ਇਹ ਦੋ ਕੁ ਸਾਲ ਦੀ ਹੈ, ਸਾਰਾ ਸਮਾਨ ਹੀ ਲੈ ਗਿਆ ਇੱਥੋਂ, ਕੋਈ ਕਿਸੇ ਨੇ ਕੁਛ ਨਹੀਂ ਕੋਈ ਪੁੱਛਿਆ ਹੈਗਾ।
ਅੱਛਾ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ?
ਬਾਕੀ ਕੋਈ ਗੱਲਬਾਤ ਨਹੀਂ ਹੋਈ।
ਹੂੰ।
ਹੁਣ ਮੇਰਾ ਘਰ ਆ, ਮੇਰੇ ਘਰ ਦੇ ਕੋਲ ਨੱਬੇ ਸਾਲ ਹੋ ਗਏ ਅਸੀਂ ਘਰ ਰਹਿ ਰਹੇ ਹਾਂ।
ਹੂੰ।
ਜਦ ਤੱਕ ਪਾਕਿਸਤਾਨ ਬਣਿਆ ਸਾਡੀ ਇਹ ਜ਼ਮੀਨ ਵੀ ਉਹੀ ਹੈ, ਬਜ਼ੁਰਗ ਵੀ ਸਾਡੇ ਉੱਥੇ ਹੀ ਰਹੇ ਨੇ।
ਅੱਛਾ। ਹੂੰ।
ਹੁਣ ਨਵਾਂ ਘਰ ਆ ਕੇ ਸਾਡੇ ਦਰਵਾਜ਼ੇ ਦੇ ਮੂਹਰੇ ਵੱਡੇ ਵੱਡੇ ਭੈਣ ਚੋਦ ਦੇ ਥੜੇ ਬਣਾਤੇ, ਸਾਡਾ ਟਰੈਕਟਰ ਵੀ ਲੰਘ।
ਅੱਛਾ।
ਇਹ ਇਹ ਕੋਈ ਸਾਲੀ ਇਹ ਕੋਈ ਬਹਾਦਰੀ ਵਾਲਾ ਕੰਮ ਹੈ ਇਹ?
ਬਿਲਕੁਲ।
ਇਹ ਇਹੋ ਜਿਹੇ ਕੰਮ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਪਰ ਗੌਰਮੈਂਟ ਨਹੀਂ ਇਹ ਸੁਣਦੀ, ਕਮੇਟੀ ਵਾਲੇ ਨੇ ਉਹ ਨਹੀਂ ਕਿਸੇ ਦੀ ਸੁਣਦੇ ਹੈਗੇ।
ਹੂੰ।
ਤੇ ਇੱਕ ਨੇ ਬਸ ਇਹ ਜ਼ਿਆਦਾ ਹੁਣ ਧੱਕਾਸ਼ਾਹੀ ਤੇ ਕੰਮ ਚੱਲਦਾ।
ਭਗਵਾਨ।
ਜਿੰਨੇ ਲੀਡਰ ਨੇ ਕਹਿੰਦੇ ਕੁਛ ਨੇ, ਕਰਦੇ ਕੁਛ ਨੇ।
ਹੂੰ।
ਇਹ ਕਰਦੇ ਕੁਰਦੇ ਕੁਛ ਨਹੀਂ ਹੁੰਦੇ।
ਹੂੰ।
ਇਹ ਕਹਿਣਗੇ ਦਾਅਵੇ ਵੱਡੇ ਵੱਡੇ ਕਰਨ ਕਰਦੇ ਨੇ, ਇਹਨਾਂ ਨੇ ਕਰਨਾ ਕਰਾਉਣਾ ਕੁਛ ਨਹੀਂ, ਠੀਕ ਹੈ ਨੀ?
ਹੂੰ। ਬਸ ਜਿਵੇਂ ਜਿਹੜੀ ਮਾਨ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਇਹ ਲੱਗਦਾ ਵੀ ਇਹ ਸਰਕਾਰ ਨੂੰ ਤਜਰਬਾ ਨਹੀਂ ਹੈਗਾ, ਜਿਹਦੇ ਕਰਕੇ ਇਹ ਵਾਅਦੇ ਤਾਂ ਕਰ ਲੈਂਦੇ ਆ ਪਰ ਉਹ ਪੂਰੇ ਨਹੀਂ ਹੁੰਦੇ।
ਨਹੀਂ, ਇਹ ਹੋਣੇ ਹੀ ਨਹੀਂ, ਮੈਨੂੰ ਤਾਂ ਉਮੀਦ ਨਹੀਂ ਇਹ ਹੋਣ।
ਹੂੰ।
ਹੁਣ ਆਹ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਕਹਿੰਦੇ ਨੇ, ਉਹ ਵਿਚਾਰੀਆਂ ਬੁੱਢੀਆਂ ਨੂੰ, ਸਾਰੀ ਵੋਟ ਕਾਂਗਰਸ ਨੂੰ ਪੈ ਗਈ ਆ।
ਹਾਂ ਹਾਂ।
ਇਹ ਕਹਿੰਦੇ ਹੁੰਦੇ ਨੇ, ਵੱਡੇ ਵੱਡੇ ਲੀਡਰ ਆਉਂਦੇ ਨੇ, ਸਾਰਾ ਕੁਝ ਕਰਦੇ ਨੇ, ਇਹ ਵੋਟਾਂ ਦੇ ਟਾਈਮ ਹੀ ਆਉਂਦੇ ਨੇ।
ਹੂੰ। ਹੂੰ, ਸਹੀ ਗੱਲ ਆ।
ਇਹ ਕਹਿਣਗੇ ਕੁਛ, ਕਰਨਗੇ ਕੁਛ, ਕਰਦੇ ਕਰਾਉਂਦੇ ਕੁਛ ਨਹੀਂ ਹੁੰਦੇ।
ਹੂੰ।
ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿਹੜੇ ਸਟੈਂਡਰਡ ਤੇ ਚੱਲਦੇ ਨੇ।
ਹੂੰ।